ਪਸ਼ੂ ਪਾਲਕਾਂ ਨੂੰ, ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਉਤਸ਼ਾਹ ਦਿੱਤਾ, ਬਹੁਤ ਭਰਪੂਰ ਹੰਗਾਰਾ ਦਿੱਤਾ। ਵੇਖੋ ਭਾਈ, ਜਿਹੜੀਆਂ ਮੇਰੀਆਂ ਵੀਡੀਓ ਨੂੰ ਤੁਸੀਂ ਹੰਗਾਰਾ ਦਿੱਤਾ ਹੈ, ਉਸ ਬਿਲਟ ਦਾ ਬਹੁਤ ਬਹੁਤ ਗੁਰਲਾਬ ਵੱਲੋਂ ਬਹੁਤ ਬਹੁਤ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਲੈ ਕੇ ਆਏ ਆ, ਅੱਜ ਦਾ ਟੌਪਿਕ ਲੈ ਕੇ ਆਏ ਆ ਬਿਲਕੁਲ ਅਹਿਮ ਕ੍ਰਿਟੀਕਲ, ਜਿਹੜਾ ਕਿ ਬਹੁਤ ਘੱਟ ਮਤਲਬ ਇਹ ਉੱਭਰ ਕੇ ਆਉਂਦਾ, ਬਹੁਤ ਇਹਦੀ ਜਾਣਕਾਰੀ ਨਹੀਂ ਆਗੀ ਜਿਵੇਂ ਮਿਲਦੀ। ਉਹਦਾ ਕੀ ਹੈਗਾ, ਬਹੁਤ ਪਸ਼ੂਆਂ ਨੂੰ ਇਹ ਹੋ ਜਾਂਦਾ, ਆਪਾਂ ਉਸ ਟੌਪਿਕ ਤੇ ਪਹੁੰਚਦੇ ਹੀ ਨਹੀਂ, ਆਪਾਂ ਹੋਰ ਟੌਪਿਕਾਂ ਤੇ ਪਹੁੰਚੀ ਜਾਂਦੇ ਹਾਂ, ਉਸ ਪਾਸੇ ਆਪਾਂ ਜਾਂਦੇ ਹੀ ਨਹੀਂ ਗੇ। ਅਗਰ ਇਹ ਹੋ ਜਾਂਦਾ ਹੈ ਤਾਂ ਇਸ ਦੀ ਰੋਕਥਾਮ ਉਹ ਕੀ ਚੀਜ਼ ਹੈਗੀ, ਗੋਹੇ ਦੇ ਵਿੱਚੋਂ ਖੂਨ ਆਉਣਾ। ਉਹ ਆਪਾਂ ਕਿਸ ਤਰ੍ਹਾਂ, ਜਿਵੇਂ ਆਪਾਂ ਪਿਸ਼ਾਬ ਦੇ ਵਿੱਚੋਂ ਖੂਨ ਆਉਂਦਾ, ਉਹ ਆਪਾਂ ਰੋਕਥਾਮ ਵਾਸਤੇ ਵੀਡੀਓ ਬਣਾਈਆਂ ਗਈਆਂ। ਇਹਦੇ ਉੱਤੇ ਆਪਾਂ ਅੱਜ ਇੱਕ ਖੋਜ ਕਰਕੇ ਪੂਰਾ ਮਤਲਬ ਐਨ ਦਿਮਾਗ ਲਾ ਕੇ ਖੋਜ ਕਰਕੇ ਕੀ ਚੀਜ਼ਾਂ ਪੈਣਗੀਆਂ, ਕਿਵੇਂ ਹੋਣਗੀਆਂ, ਔਰ ਇਹ ਇਸ ਤਰ੍ਹਾਂ ਦਾ ਖੁਦ ਪਰਤਿਆਇਆ ਵਾ ਪੂਰਾ ਕਾਰਗਲ ਤਰੀਕਾ ਹੈ। ਉਹ ਤੁਸੀਂ ਬਣਾਉਣਾ ਕਿਵੇਂ ਆ, ਉਹਦੀ ਆਪਾਂ ਵਿਧੀ ਦੱਸਾਂਗੇ, ਕੀ ਕੀ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਉਹਦੇ ਵਾਸਤੇ, ਕੀ ਕੀ ਆਈਟਮਾਂ ਪਾਉਣੀਆਂ, ਕਿਵੇਂ ਬਣੂਗੀ, ਕਿਹੜੀ ਚੀਜ਼ ਕਿੰਨੀ ਪਾਉਣੀ ਆ, ਕਿਹੜੀ ਚੀਜ਼ ਕਿੰਨੀ ਪਾਉਣੀ ਆ। ਦੇਸੀ ਦਵਾਈ ਦਾ ਤਾਂ ਸਾਰਿਆਂ ਨਾਲੋਂ ਵੱਡਾ ਆਰਾਮ ਆਉਣ ਦਾ ਫਾਰਮੂਲਾ ਇਹ ਹੁੰਦਾ ਵੀ ਉਹਦੀ ਕੁਆਂਟਿਟੀ ਤੁਸੀਂ ਜਿੰਨੀ ਦੱਸੀ ਆ ਤੁਸੀਂ ਉਨੀ ਪਾਓ ਔਰ ਤੋਲ ਕੇ ਪਾਓ, ਔਰ ਜਿਵੇਂ ਪਕਾਉਣ ਨੂੰ ਕਿਹਾ ਉਵੇਂ ਪਕਾ ਕੇ ਪਾਓ, ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ। ਇਹ ਨਾ ਹੋਵੇ ਵੀ ਇੱਕ ਚੀਜ਼ ਆਪਾਂ ਪਾਈਆ ਪਾਈ ਜਾਂਦੇ ਹਾਂ, ਇੱਕ ਆਪਾਂ ਸੌ ਗ੍ਰਾਮ ਪਾਈ ਜਾਂਦੇ ਹਾਂ ਕਿ ਨਹੀਂ, ਇਸ ਤਰ੍ਹਾਂ ਨਹੀਂ ਚੱਲਦਾ। ਜਿਵੇਂ ਹੁਣ ਉਹਦੇ ਤੇ ਕੀ ਕੀ ਚੀਜ਼ਾਂ ਲੈਣੀਆਂ, ਆਪਾਂ ਪੰਜ ਸੌ ਗ੍ਰਾਮ ਐਲੋਵੀਰੇ ਦੀ ਗੁੱਦ ਲੈਣੀ ਆਪਾਂ, ਸੌ ਗ੍ਰਾਮ ਆਪਾਂ ਲੈਣੀ ਹੈਗੀ ਚਿੱਟੀ ਫਟਕੜੀ, ਪੰਜਾਹ ਗ੍ਰਾਮ ਆਪਾਂ ਲੈਣੀ ਹੈਗੀ ਗੂਗਲ। ਇਹ ਆਪਾਂ ਗੁੱਗਲ ਲੈਣੀ ਹੈਗੀ, ਇਹਨਾਂ ਨੂੰ ਆਪਾਂ ਇਹਦੀ ਗੁੱਦ ਕੱਢ ਕੇ, ਆ ਟੋਪੀਆ ਫੜਾਇਓ ਪੁੱਤ ਓਏ, ਜਿਵੇਂ ਕਿ ਆ ਆਪਾਂ ਇੱਕ ਬਰਤਨ ਲੈ ਲਿਆ, ਉਹਦੇ ਵਿੱਚ ਇਹ ਪੰਜ ਸੌ ਗ੍ਰਾਮ ਆਪਾਂ ਇਹਦੀ ਜੈਲ ਕੱਢ ਕੇ ਇਹਦੇ ਵਿੱਚ ਆਪਾਂ ਪਾਤੀ। ਉਹਦੇ ਵਿੱਚ ਕੀ ਕੀਤਾ, ਪੰਜਾਹ ਗ੍ਰਾਮ ਆਪਾਂ ਗੁੱਗਲ ਪਾਤੀ ਤੇ ਸੌ ਗ੍ਰਾਮ ਆਪਾਂ ਫਟਕੜੀ ਪਾਤੀ, ਇੱਕ ਕਿੱਲੋ ਇਹਦੇ 'ਚ ਆਪਾਂ ਪਾਣੀ ਪਾਤਾ। ਇਹ ਆਪਣਾ ਇਹ ਇੱਕ ਕਾੜਾ ਤਿਆਰ ਹੋ ਗਿਆ ਗਾ।
ਇੱਕ ਕਾੜਾ ਆਪਣਾ ਤਿਆਰ ਹੋ ਗਿਆ। ਇਹ ਪੂਰਾ ਜਦੋਂ ਮਿਕਸ ਹੋ ਗਿਆ, ਜਿਵੇਂ ਆਪਾਂ ਸਬਜ਼ੀ ਬਣਾਉਂਦੇ ਆ, ਪੂਰਾ ਸ਼ੌਂਕ ਦੇ ਨਾਲ ਇਹਨੂੰ ਘੱਟ ਤੇ ਗੈਸ ਸਲੋ ਸਿਮ ਤੇ ਕਰਕੇ ਤੁਸੀਂ ਇਸ ਫਾਰਮੂਲੇ ਨੂੰ ਬਣਾਓ। ਜਦੋਂ ਇਹ ਤੁਹਾਡਾ ਫਾਰਮੂਲਾ ਹੋ ਗਿਆ, ਇਹਨੂੰ ਉਤਾਰ ਕੇ ਠੰਡਾ ਕਰ ਲਓ। ਠੰਡਾ ਕਰਕੇ ਜਾਂ ਉਹ ਗਾਂ ਏ ਜਾਂ ਉਹ ਮੈਂਹ ਆ, ਗੋਹੇ ਦੇ ਵਿੱਚੋਂ ਖੂਨ ਆਉਂਦਾ, ਕਤਰੇ ਆਉਂਦੇ ਆ ਜਾਂ ਕੋਈ ਜਾਲੇ ਆਉਂਦੇ ਆ, ਕਿਸੇ ਵੀ ਕਿਸਮ ਦੇ ਆਉਂਦੇ ਆ ਉਹਦੇ ਵੀ ਆਪਾਂ ਨੂੰ ਲੱਗਦੇ ਆ। ਇਹਦੇ ਕੀ ਆ, ਜਦੋਂ ਇਹ ਅੰਦਰਲੇ ਪਾਸੇ ਵਿਆਈਆਂ ਹੋ ਜਾਂਦੀਆਂ ਉਦੋਂ ਹੀ ਇਹਦਾ ਸਿਸਟਮ ਵਿਗੜਦਾ ਹੈ। ਸਿਸਟਮ ਵਿਗੜਦਾ, ਉਹਦੇ ਵਿੱਚੋਂ ਕੀ ਹੁੰਦਾ ਹੈਗਾ, ਜਦੋਂ ਵਿਆਈ ਬਣਦੀ ਆ, ਵਿਆਈ ਦੇ ਵਿੱਚੋਂ ਖੂਨ ਚੱਲਦਾ, ਖੂਨ ਚੱਲ ਕੇ ਪਸ਼ੂ ਨੂੰ ਕਮਜ਼ੋਰ ਕਰ ਦਿੰਦਾ। ਪਸ਼ੂ ਦਾ ਜਿਹੜਾ ਖੂਨ ਦੀ ਸਮਤਾ ਉਹ ਘੱਟ ਜਾਂਦੀ ਆ, ਕਈ ਵਾਰੀ ਤਾਂ ਚਾਰ ਗ੍ਰਾਮ ਹੀ ਖੂਨ ਰਹਿ ਜਾਂਦਾ। ਫਿਰ ਆਪਾਂ ਨੂੰ ਕੀ ਕਰਨਾ, ਉਹਦੇ ਆਪਾਂ ਨੂੰ ਬੋਤਲਾਂ ਲਾਉਣੀਆਂ ਪੈਂਦੀਆਂ, ਪਸ਼ੂ ਉਹ ਬਹਿ ਜਾਂਦਾ। ਪਸ਼ੂ ਇੱਕ ਦਿਨ ਬਹਿੰਦਾ ਬਹਿੰਦਾ ਜਮਾਂ ਬਹਿ ਜਾਂਦਾ, ਆਪਾਂ ਨੂੰ ਉਹਦੇ 'ਚ ਜਾਂਚ ਨਹੀਂ ਆਉਂਦੀ ਵੀ ਆਪਾਂ ਕੀ ਕਰੀਏ। ਜਾਂ ਉਹਦੇ ਆਪਾਂ ਜਿਵੇਂ ਹੁਣ ਫਰਜ਼ ਕਰੋ ਵੀ ਐਂਟੀਬਾਇਓਟਿਕ ਟੀਕੇ ਲਵਾਏ, ਰੋਕਥਾਮ ਹੈਗੀ ਆ ਟੀਕਿਆਂ ਦੀ ਹੈਗੀ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਹੁੰਦੀ। ਦੇਸੀ ਦਵਾਈ ਤਾਂ ਹਜੇ ਚਾਰ ਦਿਨਾਂ ਨੂੰ ਕੰਮ ਕਰੂਗਾ, ਟੀਕੇ ਇੱਕ ਦਿਨ ਦੇ ਵਿੱਚ ਕੰਮ ਕਰਨਗੇ। ਉਹਦੇ 'ਚ ਕੀ ਆ, ਇਹ ਲੰਮੇ ਸਮੇਂ ਦੇ ਤੱਕ ਦਵਾਈ ਕੰਮ ਕਰੂਗੀ। ਟੀਕੇ ਦਾ ਉਹਦੇ 'ਤੇ ਟਾਈਮ ਲਿਖਿਆ ਹੁੰਦਾ ਵੀ ਇਹ ਚੌਵੀ ਘੰਟੇ ਅਸਰ ਕਰੂਗਾ ਜਾਂ ਛੱਤੀ ਘੰਟੇ ਅਸਰ ਕਰੂਗਾ ਜਾਂ ਇਹ ਅੱਠ ਘੰਟੇ ਅਸਰ ਕਰੂ। ਇਹਦਾ ਕੀ ਆ, ਇਹ ਜ਼ਿੰਦਗੀ ਭਰ ਉਦੋਂ ਬਾਅਦ ਹੋਊਗਾ ਹੀ ਨਹੀਂ, ਉਹ ਪ੍ਰੋਬਲਮ ਆਊਗੀ ਨਹੀਂ। ਜਿਵੇਂ ਹੁਣ ਤੁਹਾਨੂੰ ਆਪਾਂ ਵਿਧੀ ਦੱਸਤੀ ਵੀ ਪੰਜ ਸੌ ਗ੍ਰਾਮ ਐਲੋਵੀਰਾ ਲੈ ਲਿਆ ਤੇ ਸੌ ਗ੍ਰਾਮ ਆਪਾਂ ਚਿੱਟੀ ਫਟਕੜੀ ਲੈ ਲਈ, ਉਹ ਪਾਣੀ 'ਚ ਪਾ ਲਈ ਤੇ ਪੰਜਾਹ ਗ੍ਰਾਮ ਇਹਦੇ ਵਿੱਚ ਆਪਾਂ ਰਸੌਂਤ ਪਾ ਲਈ। ਇਹਨਾਂ ਨੂੰ ਤਿੰਨਾਂ ਨੂੰ ਇਹ ਇੱਕ ਕਾੜਾ ਹੋ ਗਿਆ। ਜਦੋਂ ਇਹ ਕਾੜਾ ਦੇਣਾ ਹੈ, ਦੋ ਘੰਟੇ ਪਾਣੀ ਨਹੀਂ ਪਿਆਉਣਾ, ਦੋ ਘੰਟੇ ਨੀਰਾ ਨਹੀਂ ਪਾਉਣਾ। ਮਤਲਬ ਤੁਸੀਂ ਇਸ ਤਰ੍ਹਾਂ ਕਰਕੇ ਜਦੋਂ ਇਹਨੂੰ ਦਿਓਗੇ, ਅਗਰ ਤੁਹਾਡਾ ਪਹਿਲੇ ਕਾੜੇ ਦੇ ਨਾਲ ਪਸ਼ੂ ਸਹੀ ਹੋ ਜਾਂਦਾ ਹੈ ਤਾਂ ਦੂਜਾ ਕਾੜਾ ਤੁਸੀਂ ਇੱਕ ਹੋਰ ਦੇ ਦਿਓ, ਜਿਹੜਾ ਕੋਈ ਮਾੜਾ ਮੋਟਾ ਹੋਊਗਾ ਇਹਦੇ ਨਾਲ ਕਲੀਅਰ ਹੋ ਜਾਊਗਾ। ਅਗਰ ਤੁਹਾਡਾ ਦੂਜੇ ਕਾੜੇ ਦੇ ਨਾਲ ਨਹੀਂ ਹੁੰਦਾ ਤੇ ਤੀਜੇ ਤੀਜੇ ਕਾੜੇ ਦੀ ਤਾਂ ਆਪਾਂ ਨੂੰ ਬਿਲਕੁਲ ਗਰੰਟੀ ਆ, ਤੁਹਾਡਾ ਸ਼ੋਰ ਇਸੇ ਚੀਜ਼ਾਂ ਨਾਲ ਹੀ ਦੇਸੀ ਦੇ ਨਾਲ ਬਿਲਕੁਲ ਹੋਊਗਾ ਹੀ ਹੋਊ, ਹੰਡਰਡ ਪਰਸੈਂਟ ਹੀ ਤੁਹਾਡਾ ਬਿਲਕੁਲ ਸ਼ੋਰ ਹੋਊਗਾ, ਹਟੂਗਾ, ਉਹਦੇ ਬਲੱਡ ਨਹੀਂ ਆਊਗਾ, ਗੋਹਾ ਬਿਲਕੁਲ ਸਾਫ਼ ਹੋ ਆਊਗਾ। ਇਹਦੇ ਵਿੱਚ ਕੀ ਹੈਗਾ ਵੀ ਆਪਣੇ ਪਸ਼ੂ ਦੀ ਇੱਕ ਹੋਰ ਜਾਂਚ ਜ਼ਰੂਰ ਕਰਵਾ ਲਓ ਪਹਿਲਾਂ ਵੀ ਉਹਦੇ ਅੰਦਰ ਮੜੱਪ ਹੈਗੇ ਤਾਂ ਉਹਨੂੰ ਜਿਵੇਂ ਜਿੰਨਵਿਟ ਦੀ ਗੋਲੀ ਆਉਂਦੀ ਆ, ਉਹ ਜੇ ਗੱਭਣ ਆ ਤਾਂ ਉਸ ਹਿਸਾਬ ਨਾਲ ਦੱਸ ਕੇ ਲਿਆਓ, ਖਾਲੀ ਆ ਤਾਂ ਉਸ ਨਾਲ ਲਿਆਓ। ਉਹ ਤੁਹਾਨੂੰ ਵੀ ਮੜੱਪਾਂ ਵਾਲੀ ਗੋਲੀ ਬਹੁਤ ਜ਼ਰੂਰੀ ਆ ਦੇਣੀ। ਕਈ ਵਾਰੀ ਕੀ ਆ ਵੀ ਚੱਕ ਕੇ ਆਪਾਂ ਦਵਾਈ ਦੇ ਦਈਏ, ਹੋ ਜੇ ਆਪਾਂ ਨੂੰ ਮੜੱਪਾਂ ਦੇ ਨਾਲ ਹੋਵੇ, ਉਹਦੇ ਤੇ ਕੀ ਆ, ਪਹਿਲਾਂ ਆਪਾਂ ਨੂੰ ਕਿਸਾਨ ਭਰਾ ਨੂੰ, ਡੇਅਰੀ ਫਾਰਮ ਨੂੰ ਇਹ ਫਾਰਮੂਲਾ ਆਉਣਾ ਬਹੁਤ ਬਿਲਕੁਲ ਜ਼ਰੂਰੀ ਆ। ਜਿਹੜੇ ਵੱਡੇ ਫਾਰਮਰ ਆ, ਮੇਰੇ ਵੀਰ ਆਗੇ, ਉਹ ਖਾਸ ਕਰਕੇ ਜਿਵੇਂ ਕਿ ਟ੍ਰੇਨਿੰਗ ਸੱਠ ਦਿਨਾਂ ਦੀ ਲੱਗਦੀ ਆ, ਦੋ ਮਹੀਨਿਆਂ ਦੀ, ਮਹੀਨੇ ਦੀ ਲੱਗਦੀ ਆ, ਉਹ ਮੇਰੇ ਵੀਰ ਕੰਮ ਚਲਾਉਣ ਤੋਂ ਪਹਿਲਾਂ ਸਰਕਾਰੀ ਸੰਸਥਾ ਤੋਂ ਸਰਟੀਫਿਕੇਟ ਜ਼ਰੂਰ ਪ੍ਰਾਪਤ ਕਰਨ ਔਰ ਕਲਾਸਾਂ ਲਾਉਣ। ਕਲਾਸਾਂ ਲਾ ਕੇ ਹੀ ਕੰਮ ਆਪਦਾ ਡੇਅਰੀ ਫਾਰਮ ਦਾ ਚਲਾਵੇ। ਇਹ ਅੱਜ ਦਾ ਵੀਡੀਓ ਸੀਗਾ ਜਿਹੜਾ ਆਪਣਾ ਖੂਨ ਦੇ ਗੋਹੇ ਦੇ ਵਿੱਚੋਂ ਖੂਨ ਆਉਣਾ, ਮੱਝ ਹੋਣੀ ਜਾਂ ਗਾਂ ਹੋਣੀ, ਇਹ ਆਪਾਂ ਇੱਕ ਖੁਰਾਕ ਦੇਣੀ ਆ ਭਾਈ, ਤੀਜੀ ਖੁਰਾਕ ਨਾਲ ਲਾਸਟ ਜਮਾ ਹਟ ਜੂਗਾ। ਤੇ ਗੁਰਲਾਬ ਵੱਲੋਂ ਪਿਆਰ ਭਰੀ Sat Sri Akal.